ਜਿਹੜੀ ਰਿਪੇਅਰ ਸੜਕਾਂ ਆਈਆਂ, ਜਿੰਨੀਆਂ ਵੀ ਟੋਟਲ ਜਲਾਲਾਬਾਦ ਦੀ ਸੜਕਾਂ ਨੇ, ਉਹ P one ਔਰ P two ਚ ਆਉਣੀਆਂ। ਨੱਬੇ ਪਰਸੈਂਟ ਸੜਕਾਂ ਇਹਦੇ ਚ ਆ ਗਈਆਂ, ਦਸ ਪਰਸੈਂਟ ਜਿਹੜਾ ਮਾਰਚ ਤੋਂ ਬਾਅਦ ਵਾਲਾ ਅਲਾਟ ਹੋਊਗਾ ਉਹਦੇ ਚ ਆਉਣਗੀਆਂ। ਤਿੰਨ ਸੌ ਇਕਤਾਲੀ ਕਿਲੋਮੀਟਰ ਰਿਪੇਅਰ ਸੜਕਾਂ ਪ੍ਰੋਪਰ ਸਾਰੀਆਂ ਨਵੀਆਂ ਬਣਾਈਆਂ ਜਾਣਗੀਆਂ। ਔਰ ਇਸ ਤੋਂ ਵੱਡੀ ਜਿਹੜੀ ਖੁਸ਼ਖਬਰੀ ਹੈ, ਤਕਰੀਬਨ ਅਰਨੀ ਵਾਲੇ ਤੇ ਜਲਾਲਾਬਾਦ ਇਕਾਨਵੇਂ ਕਿਲੋਮੀਟਰ ਜਿਹੜੀਆਂ ਉਨਾਸੀ ਸਾਲ ਹੋ ਗਏ ਅੱਜ ਤੱਕ ਸੜਕਾਂ ਕਦੇ ਬਣੀਆਂ ਹੀ ਨਹੀਂ ਸੀ, ਉਹਦੀ ਨਵੀਂ ਸ਼ੁਰੂਆਤ ਹੈ। ਇਕਾਨਵੇਂ ਕਿਲੋਮੀਟਰ ਨਵੀਆਂ ਸੜਕਾਂ ਜਲਾਲਾਬਾਦ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੈ। ਕਦੇ ਇੰਨੀਆਂ ਸੜਕਾਂ ਇਕੱਠੀਆਂ ਬਣਨ ਵਾਸਤੇ ਇੱਕ ਟੈਨਿਓਰ 'ਚ ਕਦੇ ਆਈਆਂ, ਜਿਹਦੀ ਲਾਗਤ ਤਕਰੀਬਨ ਇੱਕ ਸੌ ਤੇਈ ਕਰੋੜ ਛਿਆਨਵੇਂ ਲੱਖ ਰੁਪਏ ਟੋਟਲ ਦੀ ਲਾਗਤ ਆਊਗੀ, ਚਾਹੇ ਰਿਪੇਅਰ ਹੈ ਚਾਹੇ ਨਵੀਆਂ ਸੜਕਾਂ ਹੈ। ਔਰ ਕੁਝ ਸੜਕਾਂ ਜਿਹੜੀਆਂ ਸਾਡੀਆਂ ਕਨੈਕਟੀਵਿਟੀ ਜਿੱਥੋਂ ਜ਼ਿਆਦਾ ਟ੍ਰੈਫਿਕ ਸੀ, ਅਸੀਂ ਉਹ ਵਾਈਡਨਿੰਗ ਕਰੀਆਂ, ਉਹ ਅੱਜ ਉਹਦੇ ਲਈ ਸਪੈਸ਼ਲ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਜਿਸ ਨੂੰ ਸਭ ਨੂੰ ਮੇਰੇ ਜਲਾਲਾਬਾਦ ਹਲਕੇ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸ਼ਾਇਦ ਇਹ ਜਲਾਲਾਬਾਦ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਇੰਨੀਆਂ ਰੋਡਸ ਨਵੀਆਂ ਆਈਆਂ ਹੋਣ ਔਰ ਇਕੱਠੀਆਂ ਰਿਪੇਅਰ ਵਰਕ ਇਸ ਤਰ੍ਹਾਂ ਸਟਾਰਟ ਹੋਣਾ ਹੋਵੇ। ਇਹ ਜਿਹੜਾ ਕੰਮ ਹੈ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਪਹਿਲਾਂ ਕੰਪਲੀਟ ਹੋਣਾ।
ਜੀ।
ਇਹਨਾਂ ਇਕਾਨਵੇਂ ਸੜਕਾਂ ਦੇ ਵਿੱਚ ਕਿਹੜੇ ਕਿਹੜੇ ਏਰੀਏ ਕਵਰ ਕਰ ਰਹੇ ਹੋ ਤੁਸੀਂ?
ਇਹਦੇ ਵਿੱਚ ਅਸੀਂ ਬਹੁਤ ਸੋਚ ਕੇ ਜਿਹੜੀ ਸਾਨੂੰ ਕੋਸ਼ਿਸ਼ ਕਰੀ ਵੀ ਕਿੱਦਾਂ ਨਾ ਕਿੱਦਾਂ ਕਨੈਕਟੀਵਿਟੀ ਸੌਖੀ ਹੋ ਜਾਏ, ਵੀ ਕਈ ਵਾਰੀ ਫਾਟਕ ਵੀ ਕਈ ਹੁੰਦੇ ਨੇ। ਜਿਹੜੀਆਂ ਜਲਾਲਾਬਾਦ ਦੀਆਂ ਸੜਕਾਂ ਹੈ, ਇੱਕ ਅਸੀਂ ਇਲੈਕਸ਼ਨ ਟਾਈਮ ਤੇ ਵਾਅਦਾ ਕਰਿਆ ਸੀ ਬਾਰਡਰ ਤੇ ਵੀ ਬਾਰਡਰ ਏਰੀਆ ਦੇ ਨਾਲ ਜਿੱਥੇ ਲక్ష్ਮਣ ਨਹਿਰ, ਉਹਦੇ ਨਾਲ ਅਸੀਂ ਪ੍ਰੋਪਰ ਢਾਣੀ ਨੱਥਾ ਸਿੰਘ ਤੋਂ ਲੈ ਕੇ ਔਰ ਟਾਹਲੀ ਵਾਲ ਤੱਕ ਕਨੈਕਟੀਵਿਟੀ ਸਿੱਧੀ ਕਰਾਂਗੇ, ਜਿਹਦੇ ਨਾਲ ਬਾਰਡਰ ਲਾਈਨ ਪੂਰੀ ਦੀ ਪੂਰੀ ਕੰਪਲੀਟ ਇੱਕੋ ਰੋਡ ਦੇ ਵਿੱਚ ਸਾਰੀ ਕੰਪਲੀਟ ਹੋ ਜਾਏਗੀ। ਸਭ ਤੋਂ ਪਹਿਲੀ ਰੋਡ ਅਸੀਂ ਢੰਡੀ ਕਦੀਮ ਨੱਥਾ ਸਿੰਘ ਢਾਣੀ ਤੋਂ ਲੈ ਕੇ ਢਾਣੀ ਅਮਰ ਸਿੰਘ ਰੋਡ ਤੱਕ ਲక్ష్ਮਣ ਮਾਈਨਰ ਦੇ ਨਾਲ ਨਾਲ ਜਿਹੜੀ ਸਾਢੇ ਪੰਜ ਕਿਲੋਮੀਟਰ ਬਣਨੀ ਹੈ, ਜਿਹਦੀ ਲਾਗਤ ਦੋ ਕਰੋੜ ਸਤਾਰਾਂ ਲੱਖ ਰੁਪਈਆ ਹੈ। ਉਸ ਤੋਂ ਬਾਅਦ ਜਲਾਲਾਬਾਦ ਜਿਹੜੀ ਅਰਨੀਵਾਲ ਜਿਹੜਾ ਕਟੀਆਂ ਵਾਲਾ ਪਿੰਡ ਹੈ, ਕਟੀਆਂ ਵਾਲੇ ਤੋਂ ਸਿੱਧਾ ਅਸੀਂ ਮੁਕਤਸਰ ਰੋਡ ਨੂੰ ਕਨੈਕਟੀਵਿਟੀ ਜਿਹੜੀ ਨਹਿਰ ਦੇ ਨਾਲ ਨਾਲ ਬ- ਬਰਕਤਬਾਦ ਦੇ ਨਾਲ ਨਾਲ ਜਿਹੜੀ ਮੁਕਤਸਰ ਰੋਡ ਸੈਦੋ ਚੱਕ ਨੂੰ ਸਿੱਧੀ ਕਨੈਕਟ, ਜਿਹਦੇ ਨਾਲ ਅਸੀਂ ਬਾਈਪਾਸ ਜਿਹਨੂੰ ਅਸੀਂ ਕਹਿ ਸਕਦੇ ਹਾਂ ਸ਼ਾਰਟ ਬਾਈਪਾਸ ਹੈ। ਇਸ ਤੋਂ ਬਾਅਦ ਚਾ- ਅਰਨੀ ਵਾਲੇ ਤੋਂ ਲੈ ਕੇ ਜੰਡ ਵਾਲਾ ਤੱਕ ਇੱਕ ਰੋਡ ਅੱਜ ਤੱਕ ਬਣੀ ਨਹੀਂ ਸੀ, ਉਹ ਇੱਕ ਨਵੀਂ ਬਣਾਉਣ ਜਾ ਰਹੇ ਹਾਂ। ਉਸ ਤੋਂ ਬਾਅਦ ਜਲਾਲਾਬਾਦ ਲੱਖੀ ਵਾਲੀ ਰੋਡ ਤੋਂ, ਜਿਹਨੂੰ ਅਸੀਂ ਇੱਕ ਜਲਾਲਾਬਾਦ ਲਈ ਸ਼ਾਰਟ ਇੱਕ ਮੁਬਾਰਕਬਾਦ ਵੀ ਕਹਿ ਸਕਦੇ, ਡ੍ਰੀਮ ਵਾਲਾ ਪੈਲਸ ਆਪਾਂ ਮੰਨੇ ਵਾਲੀ ਜਾਂਦੇ ਹਾਂ ਤੇ ਮੰਨੇ ਵਾਲੇ ਤੋਂ ਅਗਾਂਹ ਬਾਹਮਣੀ ਵਾਲੇ ਰੋਡ ਤੇ ਅਸੀਂ ਉਹ ਇੱਕ ਨਵਾਂ ਬਾਈਪਾਸ ਕੱਢ ਕੇ ਇੱਕ ਨਵੀਂ ਸੁਗਾਤ ਜਲਾਲਾਬਾਦ ਲਈ ਦੋ ਪੁਆਇੰਟ ਸੱਤਰ ਕਿਲੋਮੀਟਰ, ਜਿਹਦੀ ਲਾਗਤ ਸਵਾ ਕਰੋੜ ਰੁਪਈਆ ਬਣੂਗਾ, ਜਿਹਦਾ ਡ੍ਰੀਮ ਵਾਲਾ ਪੈਲਸ ਤੋਂ ਸਿੱਧਾ ਸੀ ਜਿਹਨੇ ਬਾਹਮਣੀ ਵਾਲੇ ਜਾਣਾ ਹੈ, ਉਹਦੀ ਨਹਿਰ ਦੇ ਨਾਲ ਨਾਲ, ਉਹ ਫੈਜ਼ਬਾ ਨਹਿਰ ਦੇ ਨਾਲ ਨਾਲ ਉਹ ਬਾਹਮਣੀ ਵਾਲੇ ਪੂਰਨ ਪੱਟੀ ਰੋਡ ਤੱਕ ਟੱਚ ਕਰੇਗਾ।
ਜੀ।
ਉਸ ਤੋਂ ਬਾਅਦ ਸਾਡੀ ਲੱਖੇ ਵਾਲੀ ਤੋਂ ਲੈ ਕੇ ਛੱਪੜੀ ਵਾਲੇ ਤੱਕ ਨਵੀਂ ਰੋਡ ਹੈ। ਕਬਰ ਵਾਲਾ ਤੋਂ ਲੈ ਕੇ ਜਿਹਨੂੰ ਅਸੀਂ ਪੰਡਤਾਂ ਵਾਲੀ ਝੁੱਗੀਆਂ ਕਹਿ ਦਿੰਦੇ ਹਾਂ, ਢਾਬਸ਼ਾ ਜੋਈਆ ਤੱਕ ਨਵੀਂ ਰੋਡ ਹੈ। ਪੂਰਨ ਪੱਟੀ ਤੋਂ ਲੈ ਕੇ ਢਾਣੀ ਮੋਰੀ ਰਾਮ ਤੱਕ ਡਰੇਨ ਦੇ ਨਾਲ ਨਾਲ ਸਿੱਧੀ ਉਹ ਰੋਡ ਹੈ ਇੱਕ।
ਢਾਣੀ ਫੁੰਮਣ ਸਿੰਘ ਤੋਂ ਲੈ ਕੇ ਫਲਾਣੇ ਵਾਲੀ ਇੱਕ ਨਵੀਂ ਰੋਡ ਹੈ। ਔਰ ਇੱਕ ਜਦੋਂ ਕੁਬਾਈ ਤੋਂ ਪਹਿਲਾਂ ਅਸੀਂ ਖਾਟੂ ਜੀ, ਜਿੱਥੇ IT college ਹੈ ਸਾਡਾ, ਉੱਥੋਂ ਇੱਕ ਰੋਡ ਜਿਹੜੀ ਸਿੱਧੀ ਮੰਮਦੇ ਨੂੰ ਨਿਕਲਦੀ, ਉਹ ਇੱਕ ਰੋਡ ਨਵੀਂ ਅਸੀਂ ਕੱਚੀ ਰੋਡ ਸੀ, ਉਹ ਪਾਤੀ ਹੈ। ਚੱਕ ਸਿੰਘੇ ਵਾਲੇ ਤੋਂ ਚੱਕ ਸੋਤਰੀਆਂ, ਇਹ ਬੜੇ ਸਾਲਾਂ ਤੋਂ ਮੰਗ ਸੀ, ਉਹ ਇੱਕ ਰੋਡ ਨਵੀਂ ਹੈ। ਪ੍ਰਭਾਤ ਸਿੰਘ ਵਾਲਾ ਤੋਂ ਆਲਮ ਕੀ, ਜਿਹੜੀ ਮੰਡੀ ਦੇ ਨਾਲ ਸੜਕ ਦਾ ਬਹੁਤ ਬੁਰਾ ਹਾਲਾਤ ਸੀ, ਤਕਰੀਬਨ ਲੋਕਾਂ ਨੇ ਮਿੱਟੀ ਵੀ ਆਪਦੇ ਪੱਲਿਓਂ ਪਾ ਕੇ ਬਣਾਈ ਸੀ, ਉਹ ਰੋਡ ਨਵੀਂ ਪਾਤੀ ਹੈ। ਅਰਾਈਆਂ ਵਾਲੇ ਤੋਂ ਦੇਸਰਾਏ ਢਾਣੀ ਤੱਕ ਇੱਕ ਨਵੀਂ ਰੋਡ ਹੈ। ਚੱਕ ਦਮਾਲ ਟਿੰਡਾਂ ਵਾਲੀ ਦੀ ਫਿਰਨੀ ਸਾਰੀ ਉਹ ਨਵੀਂ ਪਾਈ ਹੈ। ਔਰ ਗੁਰਦੁਆਰਾ ਸਾਹਿਬ ਢਾਣੀ ਮਾਨ ਸਿੰਘ ਤੋਂ ਲੈ ਕੇ ਢਾਣੀ ਅਮੀਰ ਸਿੰਘ ਤੱਕ ਇੱਕ ਨਵੀਂ ਜਿਹੜੀ ਉਹ ਕਨੈਕਟੀਵਿਟੀ ਲక్ష్ਮੀ ਨਹਿਰ ਦੇ ਨਾਲ। ਇਹ ਤਾਂ ਅਸੀਂ ਜਲਾਲਾਬਾਦ ਦੀਆਂ। ਇਸ ਤੋਂ ਬਾਅਦ ਅਰਨੀਆਂ ਦੀ ਜਿਹੜੀਆਂ ਪੂਰਨ ਪੱਟੀ ਰੋਡ ਤੋਂ ਇੱਕ ਅਸੀਂ ਲਾਧੂਕਾ ਮੰਡੀ ਤੋਂ ਲੈ ਕੇ ਜਿਹੜੀ ਸਾਡੀ ਤਰੋਬੜੀ ਮਾਈਨਰ ਹੈ, ਉਹਦੇ ਨਾਲ ਨਾਲ ਚੱਕ ਜਾਨੀਸਰ ਤੱਕ ਨਵੀਂ ਇੱਕ ਸਾਢੇ ਤੇਰਾਂ ਕਿਲੋਮੀਟਰ ਨਵੀਂ ਸੜਕ ਬਣਾਈ ਜਾ ਰਹੀ ਹੈ, ਜਿਹਦੀ ਲਾਗਤ ਤਕਰੀਬਨ ਚਾਰ ਕਰੋੜ ਰੁਪਏ ਹੋਊਗੀ। ਉਹ ਇੱਕ ਲਾਧੂਕਾ ਮੰਡੀ ਤੋਂ ਡਾਇਰੈਕਟ ਮੁਕਤਸਰ ਜਾਣ ਵਾਸਤੇ ਇੱਕ ਬਾਈਪਾਸ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਹ ਨਿਕਲੂਗਾ ਸਾਡਾ। ਔਰ ਇੱਕ ਚੱਕ ਬਨ ਵਾਲੇ ਤੋਂ ਚੱਕ ਡੱਬ ਵਾਲਾ ਵਾਇਆ ਲੱਖਪਤੀਆਂ ਦੀ ਢਾਣੀ, ਉਹ ਰੋਡ ਸਾਢੇ ਤਿੰਨ ਕਿਲੋਮੀਟਰ ਜਿਹੜੀ ਚਾਲਾ ਪਿੰਡ ਨੂੰ ਕਨੈਕਟੀਵਿਟੀ ਕਰੂਗੀ। ਇੱਕ ਪਾਕਾਂ ਤੋਂ ਜੰਡ ਵਾਲਾ ਭੀਮੇ ਸ਼ਾਹ, ਬਾਬਾ ਜੀ ਦੇ ਦਰਬਾਰ ਤੇ ਸੰਗਤ ਬਹੁਤ ਆਉਂਦੀ, ਇਸ ਕਰਕੇ ਸਪੈਸ਼ਲ ਉਹ ਰੋਡ ਬੜੇ ਸਾਲਾਂ ਤੋਂ ਮੰਗ ਸੀ ਉਹਨਾਂ ਦੀ, ਉਹ ਇੱਕ ਨਵੀਂ ਤਕਰੀਬਨ ਤਿੰਨ ਪੁਆਇੰਟ ਸੱਤਰ ਕਿਲੋਮੀਟਰ ਸਵਾ ਕਰੋੜ ਨਾਲ ਇਹ ਬਣੇਗੀ। ਮਾਹੂਆਣਾ ਤੋਂ ਝੋਟਿਆਂ ਵਾਲੀ ਡੇਰਾ ਬਾਬਾ ਭੂਮਨ ਸ਼ਾਹ ਤੱਕ ਇੱਕ ਪੁਆਇੰਟ ਅੱਸੀ, ਤਕਰੀਬਨ ਪੰਜਾਹ ਲੱਖ ਦੀ ਲਾਗਤ ਨਾਲ ਉਹ ਬਣੇਗੀ। ਕਮਾਲ ਵਾਲਾ ਰੋਡ ਤੋਂ ਢਾਣੀ ਜਰਨੈਲ ਸਿੰਘ ਸਰਪੰਚ ਸਾਹਿਬ ਦੀ ਢਾਣੀ, ਉਹ ਇੱਕ ਕਿਲੋਮੀਟਰ ਉਹ ਰੋਡ ਹੈ ਨਵੀਂ। ਨਕੇਰੀਆਂ ਤੋਂ ਚੱਕ ਪੱਖੀ ਤੋਂ ਢਾਣੀ ਚੂੜ ਸਿੰਘ, ਉਹ ਇੱਕ ਨਵੀਂ ਰੋਡ ਹੈ। ਪੂਰ ਚਾ ਪੂਰਨ ਪੱਟੀ ਤੋਂ ਬਾਬਾ ਲੱਖੇ ਸਿੰਘ ਚੱਕ ਪੱਖੀ ਦੇ ਨਾਲ ਇੱਕ ਉਹ ਰੋਡ ਹੈ। ਝੋਟਿਆਂ ਵਾਲੇ ਤੋਂ ਬੰਨਾ ਵਾਲੀ, ਇਹ ਬਹੁਤ ਵੱਡੀ ਰੋਡ ਹੈ, ਤਕਰੀਬਨ ਪੌਣੇ ਚਾਰ ਕਿਲੋਮੀਟਰ ਹੈ, ਜਿਹਦੀ ਲਾਗਤ ਇੱਕ ਕਰੋੜ ਦਸ ਲੱਖ ਰੁਪਏ ਆਊਗੀ। ਨਕੇਰੀਆਂ ਤੋਂ ਸਮਾਧ ਤੱਕ ਇੱਕ ਰੋਡ ਹੈ। ਛੱਪੜੀ ਵਾਲਾ ਤੋਂ ਲੱਖੋ ਵਾਲੀ ਇੱਕ ਸਵਾ ਦੋ ਕਿਲੋਮੀਟਰ ਦੀ ਰੋਡ ਨਵੀਂ ਹੈ। ਢਾਣੀ ਬੱਗਾ ਰਾਮ ਤੋਂ ਲੈ ਕੇ ਢਾਣੀ ਕਾਹਨਾ ਰਾਮ ਤੱਕ ਇੱਕ ਨਵੀਂ ਰੋਡ ਹੈ। ਗੁਲਾਮ ਰਸੂਲ ਵਾਲਾ ਤੋਂ ਲੈ ਕੇ ਢਾਬ ਸ਼ਾਹ ਜੋਈਆ, ਜਿਹਨੂੰ ਅਸੀਂ ਵੈਰੋਕੇ ਤੋਂ ਲੈ ਕੇ ਢਾਬਾ ਤੱਕ ਜਿਹੜਾ ਮੁਕਤਸਰ ਕਨੈਕਟੀਵਿਟੀ ਹੈ, ਉਹ ਸੌਖੀ, ਤਕਰੀਬਨ ਤਿੰਨ ਕਿਲੋਮੀਟਰ ਨਵੀਂ ਰੋਡ ਆਉਣੀ ਹੈ। ਮੂਲਿਆਂ ਵਾਲੇ ਤੋਂ ਲੈ ਕੇ ਟਿੱਪਾਂ ਵਾਲੀ, ਇਹ ਪੌਣੇ ਤਿੰਨ ਦੋ ਪੁਆਇੰਟ ਪੈਂਹਠ ਕਿਲੋਮੀਟਰ ਨਵੀਂ ਰੋਡ ਹੈ। ਪੂਰਨ ਪੱਟੀ ਢਾਣੀ ਚੰਦਬਰਾਂ ਤੋਂ ਲੈ ਕੇ ਢਾਣੀ ਮੋਰੀ ਰਾਮ, ਬੁਰਜਨ ਹਨੂਮਾਨਗੜ੍ਹ ਤੋਂ ਢਾਣੀ ਬਲਵਿੰਦਰ ਪ੍ਰਧਾਨ ਸਾਹਿਬ ਦੀ ਢਾਣੀ ਤੱਕ, ਢਾਣੀ ਕਾਹਨਾ ਰਾਮ ਤੋਂ ਲੈ ਕੇ ਚਾਲਾ ਤੱਕ ਇੱਕ ਨਵੀਂ ਰੋਡ ਹੈ, ਜਿਹੜੀ ਤਕਰੀਬਨ ਡੇਢ ਕਿਲੋਮੀਟਰ ਘੱਟਿਆਂ ਵਾਲੀ ਜੱਟਾਂ ਤੋਂ ਚਾਲਾਂ, ਇਹ ਸਭ ਤੋਂ ਵੱਡੀ ਰੋਡ ਹੈ, ਤਕਰੀਬਨ ਸਾਢੇ ਤਿੰਨ ਕਿਲੋਮੀਟਰ ਰੋਡ ਹੈ ਜਿਹੜੀ ਕਨੈਕਟੀਵਿਟੀ ਹੋਊਗੀ। ਬਸਤੀ ਨੂਰ ਸ਼ਾਹ ਤੋਂ ਝੋਟਿਆਂ ਵਾਲੀ ਢਾਈ ਕਿਲੋਮੀਟਰ, ਦੋ ਪੁਆਇੰਟ ਬਹੱਤਰ ਕਿਲੋਮੀਟਰ ਰੋਡ ਹੈ ਜਿਹੜੀ। ਬੰਨਾ ਵਾਲੀ ਤੋਂ ਮੂਲਿਆਂ ਵਾਲੀ ਦੋ ਪੁਆਇੰਟ ਚਾਲੀ ਕਿਲੋਮੀਟਰ ਨਵੀਂ ਰੋਡ ਹੈ। ਜੰਡਵਾਲ ਤੋਂ ਲੈ ਕੇ ਢਾਣੀ ਗੁਰਦੀਪ ਸਿੰਘ ਸਰਪੰਚ ਸਾਹਿਬ ਦੀ ਢਾਣੀ ਵਾਇਆ ਅਰਨੀ ਵਾਲਾ, ਉਹ ਦੋ ਕਿਲੋਮੀਟਰ ਉਧਰ ਹੈ, ਇੱਕ ਕਿਲੋਮੀਟਰ, ਤਿੰਨ ਕਿਲੋਮੀਟਰ ਤਕਰੀਬਨ ਉਹ ਨਵੀਂ ਰੋਡ ਹੈ। ਢਾਣੀ ਮੋਹਰੀ ਰਾਮ ਤੋਂ ਰੰਗੀਲਾ ਦੋ ਪੁਆਇੰਟ ਪਚੱਤਰ, ਇਹ ਨਵੀਂ ਰੋਡ ਹੈ। ਸ਼ਾਹਪੁਰਾ ਤੋਂ ਜੰਡਵਾਲਾ ਭੀਮੇ ਸ਼ਾਹ ਇੱਕ ਪੁਆਇੰਟ ਪਚਵੰਜਾ ਕਿਲੋਮੀਟਰ, ਤਕਰੀਬਨ ਪੰਤਾਲੀ ਲੱਖ ਦੀ ਲਾਗਤ ਨਾਲ ਬਣੇਗੀ। ਲੱਖੇ ਵਾਲੀ ਸੜੀਆਂ ਰੋਡ ਤੋਂ ਢਾਣੀ ਮੌੜਾਂ ਵਾਲੀ, ਜਿਹਨੂੰ ਅਸੀਂ ਬੁੱਧੋ ਤੋਂ ਲੈ ਕੇ ਲੱਖੇ ਲੱਖੋ ਵਾਲੇ ਪਿੰਡ ਦਾ ਸ਼ਾਰਟ ਕਿੰਨੇ ਆ, ਉਹ ਢਾਣੀ ਉਹ ਇੱਕ ਨਵੀਂ ਰੋਡ ਹੈ ਦੋ ਕਿਲੋਮੀਟਰ। ਜੰਡਵਾਲਾ ਭੀਮੇ ਸ਼ਾਹ ਲਿੰਕ ਰੋਡ ਤੋਂ ਅਰਨੀ ਵਾਲਾ ਵਸਵਾਇਆ ਵਿਸਾਖਾ ਸਿੰਘ ਵਾਲੀ ਢਾਣੀ ਇੱਕ ਪੁਆਇੰਟ ਸਤਾਸੀ ਕਿਲੋਮੀਟਰ ਹੈ। ਡੱਬ ਵਾਲੀ ਕਲਾਂ ਸਟੇਡੀਅਮ ਤੋਂ ਲੈ ਕੇ ਘੜਿਆਣਾ ਇੱਕ ਨਵੀਂ ਰੋਡ ਇੱਕ ਪੁਆਇੰਟ ਸੱਤਰ ਕਿਲੋਮੀਟਰ ਹੈ। ਮੁਕਤਸਰ ਫਾਜ਼ਿਲਕਾ ਰੋਡ ਤੋਂ ਪੂਰਨ ਪੱਟੀ ਤੋਂ ਸਿੰਘਪੁਰਾ ਚਾਰ ਪੁਆਇੰਟ ਪੈਂਤੀ ਕਿਲੋਮੀਟਰ ਇੱਕ ਨਵੀਂ ਰੋਡ ਹੈ। ਮੁਕਤਸਰ ਫਾਜ਼ਿਲਕਾ ਰੋਡ ਤੋਂ ਜਿਹੜੀ ਨਵੀਂ ਦਾਣਾ ਮੰਡੀ ਸਾਡੀ ਹੈ, ਉਹਦੀਆਂ ਵੀ ਰੋਡ ਸਾਡੀਆਂ ਤਕਰੀਬਨ ਤਿੰਨ ਕਿਲੋਮੀਟਰ ਦੇ ਵਿੱਚ ਨੇ। ਤਕਰੀਬਨ ਇਹ ਅਠਾਈ ਸੜਕਾਂ ਜਿਹੜੀਆਂ ਅਰਨੀ ਵਾਲੇ ਦੀ ਨਵੀਆਂ ਆਈਆਂ ਔਰ ਤਕਰੀਬਨ ਚੌਦਾਂ ਸੜਕਾਂ ਜਿਹੜੀਆਂ ਸਾਡੀਆਂ ਉਹ ਜਲਾਲਾਬਾਦ ਦੀਆਂ ਰੋਡਸ ਨਵੀਆਂ ਆਈਆਂ। ਇਸ ਤੋਂ ਬਾਅਦ ਜਿਹੜੀਆਂ ਵਾਈਂਡਿੰਗ ਨੇ, ਜਿਵੇਂ ਅਸੀਂ ਚੱਕ ਪੱਖੀ ਤੋਂ ਮਲਿਆਣਾ ਬਹੁਤ ਛੋਟੀ ਰੋਡ ਹੈ, ਦਸ ਫੁੱਟੀ ਰੋਡ ਹੈ, ਉਹਨੂੰ ਅਸੀਂ ਅਠਾਰਾਂ ਫੁੱਟੀ ਰੋਡ ਕਰਤਾ ਹੈ। ਔਰ ਰੇਲਵੇ ਲਾਧੂਕਾ ਮੰਡੀ ਤੋਂ ਲੈ ਕੇ ਚੱਕ ਸਿੰਘੇਲ ਤੱਕ ਬਾਰਾਂ ਫੁੱਟੀ ਕਰਤੀ ਹੈ। ਔਰ ਉਸ ਤੋਂ ਅੱਗੇ ਚੱਕ ਸਿੰਘੇਲ ਤੋਂ ਲੈ ਕੇ ਅਸੀਂ ਜਿੱਥੇ ਜੈਮਲਾ ਅੱਡਾ ਬੋਲਦੇ ਹਾਂ, ਅਸੀਂ ਪੂਰਨ ਪੱਟੀ ਰੋਡ ਬੋਲਦੇ ਨੇ, ਉਹ ਅਸੀਂ ਅਠਾਰਾਂ ਫੁੱਟੀ ਕਰ ਰਹੇ ਹਾਂ। ਔਰ ਸ਼ਾਹਪੁਰਾ ਤੋਂ ਮਾਹੂਆਣਾ ਤੋਂ ਲੈ ਕੇ ਨਕੇਰੀਆਂ ਤੱਕ ਉਹ ਇੱਕ ਅਠਾਰਾਂ ਫੁੱਟੀ ਜਿਹੜੀ ਸਭ ਤੋਂ ਵੱਡੀ ਕਨੈਕਟੀਵਿਟੀ ਜ਼ਿਆਦਾ ਟ੍ਰੈਫਿਕ ਦੀ ਹੈ, ਇਹਦੀ ਲਾਗਤ ਤਕਰੀਬਨ ਬਾਰਾਂ ਕਰੋੜ ਇਕੱਤੀ ਲੱਖ ਰੁਪਏ ਹੋਊਗੀ।
ਜੀ।
ਇਸ ਤੋਂ ਬਾਅਦ ਬਾਕੀ ਰਿਪੇਅਰ ਵਰਕ ਨੇ, ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਸੀ ਉਹ ਸੀ ਕੁਬਾਏ ਪਿੰਡ ਦੀ। ਕੁਬਾਏ ਤੋਂ ਲੈ ਕੇ ਟਾਹਲੀਵਾਲ ਤੱਕ ਉਹ ਨਵੀਂ ਪਾਸ ਕਰਤੀ, ਇਕੱਤੀ ਮਾਰਚ ਤੋਂ ਪਹਿਲਾਂ ਬਣ ਜੂਗੀ। ਚੱਕ ਸੁੱਕੜ ਦੀ ਫਿਰਨੀ ਬਹੁਤ ਖਰਾਬ ਸੀ, ਉਹ ਅਸੀਂ ਨਵੀਂ ਪਾਸ ਕਰਤੀ ਹੈ। ਪ੍ਰਭਾਤ ਸਿੰਘ ਵਾਲਾ ਤੋਂ ਲੈ ਕੇ ਜਿਹੜੀ ਸਬਾਜਕੀ ਵਾਲੀ ਮੰਡੀ ਵਾਲੀ ਰੋਡ ਹੈ ਕੱਚੀ ਸੋ, ਅਸੀਂ ਨਵੀਂ ਕਰਤੀ ਹੈ। ਔਰ ਕੁਬਾਇਆ ਤੋਂ ਲੈ ਕੇ ਹੀਰੇ ਵਾਲੀ ਪਿੰਡ ਜਿਹੜੀ ਉਹ ਇੱਕ ਰੋਡ ਸਾਡੀ ਨਵੀਂ ਬਣੂਗੀ। ਔਰ ਇਹਦੇ ਨਾਲ ਸਭ ਤੋਂ ਵੱਡਾ ਇਹ ਹੋਊਗਾ ਵੀ ਜਿਹੜੀ ਕਨੈਕਟੀਵਿਟੀ ਜਦੋਂ ਅਸੀਂ ਅਰਨੀ ਵਾਲੇ ਤੋਂ ਜਾਂ ਅਸੀਂ ਬੁੱਧੋ ਕੇ ਪਿੰਡ ਤੋਂ ਆਉਂਦੇ ਹਾਂ, ਜਿਸ ਕਿਸੇ ਨੇ ਮੁਕਤਸਰ ਜਾਣਾ ਹੈ ਨਾ ਉਹਨੂੰ ਫਾਟਕ ਤੇ ਆਉਣਾ ਪੈਣਾ, ਔਰ ਡਾਇਰੈਕਟ ਉਹ ਆਪਦਾ ਸਿੱਧਾ ਨਹਿਰ ਦੇ ਨਾਲ ਨਾਲ ਉਹ ਚੱਕ ਜਾਨੀ ਸਰ ਪਹੁੰਚ ਕੇ ਜਾ ਸਕਦਾ। ਔਰ ਜੇ ਲੱਖੇ ਵਾਲੀ ਰੋਡ ਦੀ ਗੱਲ ਕਰੀਏ ਤਾਂ ਕਟੀਆਂ ਤੋਂ ਸਿੱਧਾ ਮੁਕਤਸਰ ਰੋਡ ਸੈਦੋ ਚੱਕ ਉਧਰ ਪਹੁੰਚ ਸਕਦਾ ਹੈ।
ਜੀ।
ਔਰ ਨਾ ਇਹਦੇ 'ਚ ਫਾਟਕ ਆਊਗਾ, ਨਾ ਹੀ ਉਹਨਾਂ ਨੂੰ ਕੋਈ ਦਿੱਕਤ ਆਊਗੀ। ਔਰ ਸਭ ਤੋਂ ਵੱਡੀ ਗੱਲ, ਜਲਾਲਾਬਾਦ 'ਚ ਟ੍ਰੈਫਿਕ ਦੀ ਸਮੱਸਿਆ ਦਾ ਬਹੁਤ ਵੱਡਾ ਹੱਲ ਹੋਊਗਾ ਜਦੋਂ ਇਹ ਡਾਇਰੈਕਟ ਮੁਕਤਸਰ ਰੋਡ ਤੋਂ ਬਾਈਪਾਸ ਕਰਕੇ ਬਾਹਮਣੀਆ ਰੋਡ ਤੇ ਟੱਚ ਹੋਊਗਾ। ਉਸ ਤੋਂ ਬਾਅਦ ਅਸੀਂ ਨਵੀਂ ਪੀ ਟੂ ਦੇ ਵਿੱਚ ਪੂਰਨ ਪੱਟੀ ਰੋਡ ਤੋਂ ਲੈ ਕੇ ਔਰ ਡਾਇਰੈਕਟ ਟਵਾਣੇ ਤੱਕ ਅਸੀਂ ਵੱਡੀ ਰੋਡ ਇੱਕ ਬਣਾਉਣ ਜਾ ਰਹੇ ਹਾਂ, ਤਾਂ ਕਿ ਡਾਇਰੈਕਟ ਰਿੰਗ ਰੋਡ ਤਰ੍ਹਾਂ ਇੱਕ ਬਾਈਪਾਸ ਆਪਣਾ ਪਿਛਲੇ ਸਾਲ ਆਪਾਂ ਨੂੰ ਮਿਲਿਆ ਸੀ ਤਕਰੀਬਨ ਚੌਦਾਂ ਕਰੋੜ ਅਠਾਈ ਲੱਖ ਰੁਪਏ ਨਾਲ। ਉਹਦਾ ਇੱਕ ਮਹੀਨੇ ਦਾ ਪ੍ਰੋਸੈਸ ਹੈ, ਟੈਂਡਰ ਪ੍ਰੋਸੈਸ ਉਹਦਾ ਪੰਦਰਾਂ ਦਿਨ ਤੱਕ ਸ਼ੁਰੂ ਹੋ ਜਾਣਾ, ਉਹ ਬਣਨਾ ਸਟਾਰਟ ਹੋ ਜਾਣਾ। ਔਰ ਤਕਰੀਬਨ ਇਕੱਤੀ ਕਰੋੜ ਵੀਹ ਲੱਖ ਰੁਪਈਆ ਪਿਛਲੇ ਸਾਲ ਰਿਪੇਅਰ ਵਰਕ ਅਰਨੀ ਵਾਲੇ ਆਇਆ ਸੀ ਔਰ ਤਕਰੀਬਨ ਇੱਕੀ ਕਰੋੜ ਰੁਪਈਆ ਜਲਾਲਾਬਾਦ ਸਾਡੇ ਕੋਲ ਰਿਪੇਅਰ ਵਰਕ ਆਇਆ ਸੀ। ਔਰ ਇਹ ਪਹਿਲੀ ਵਾਰੀ ਹੋਇਆ, ਇਦੋਂ ਪਹਿਲਾਂ ਅੱਜ ਤੱਕ ਇੱਕ ਸੌ ਤੇਈ ਕਰੋੜ ਰੁਪਏ ਦੀ ਲਾਗਤ ਨਾਲ ਕਦੇ ਅੱਜ ਤੱਕ ਇੰਨੀਆਂ ਸੜਕਾਂ ਨਾ ਆਈਆਂ। ਪੱਚੀ ਸਾਲ ਦਾ ਰਿਕਾਰਡ ਕੱਢ ਲਓ ਭਾਵੇਂ। ਸੋ ਮੈਂ ਮੁੱਖ ਮੰਤਰੀ ਪੰਜਾਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਤਿੰਨ ਸੌ ਇਕਤਾਲੀ ਕਿਲੋਮੀਟਰ ਰਿਪੇਅਰ ਵਰਕ ਔਰ ਇਕਾਨਵੇਂ ਕਿਲੋਮੀਟਰ ਨਵੀਆਂ ਸੜਕਾਂ ਦੇ ਉਸਕਾ ਜਿਹੜੀ ਬਹੁਤ ਵੱਡੀ ਮੰਗ ਸੀ ਇਸ ਹਲਕੇ ਦੀ। ਇਸ ਤੋਂ ਬਾਅਦ ਸਾਡੀ ਇਕੱਤੀ ਮਾਰਚ ਤੋਂ ਬਾਅਦ ਜਿਹੜਾ ਅਗਲਾ ਪਲਾਨ ਹੈ, ਉਹਦੇ ਸਾਡੀਆਂ ਬਾਈ ਸੜਕਾਂ ਜਿਹੜੀਆਂ, ਕਿਉਂਕਿ ਇੱਕਦਮ ਇਕੱਤੀ ਮਾਰਚ ਤੱਕ ਸਪੈਸ਼ਲ ਅਸਿਸਟੈਂਸ ਇਹ ਨਹੀਂ ਹੋ ਸਕਦੀਆਂ, ਉਹ ਆਲਰੇਡੀ ਅਸੀਂ ਪਾ ਚੁੱਕੇ ਹਾਂ। ਇਕੱਤੀ ਮਾਰਚ ਤੋਂ ਬਾਅਦ ਉਹ ਨਵੀਆਂ ਸੜਕਾਂ ਜਿਹੜੀ ਬਾਈ ਸੜਕਾਂ ਹੋਣਗੀਆਂ, ਉਹ ਇਹ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਜਿਹੜੀ ਚਾਰ ਕਰਮਾਂ ਦੀ ਰੋਡ ਹੈ, ਕੋਈ ਇੱਕ ਵੀ ਰੋਡ ਜਲਾਲਾਬਾਦ 'ਚ ਕਹਾਂਗੇ ਵੀ ਸਾਡੀ ਕੱਚੀ ਰਹੇਗੀ। ਔਰ ਇਹ ਅੱਜ ਦੀ ਪੀਸੀਸੀ, ਬਹੁਤ ਬਹੁਤ ਮੁਬਾਰਕਾਂ।
ਕਦੋਂ ਤੱਕ ਖਤ- ਇਹ ਕਦੋਂ ਤੱਕ ਕੰਮ ਮੁਕੰਮਲ ਹੋਣਾ ਜੀ?
ਐਮਐਲਏ ਸਾਹਿਬ, ਜਿਹੜੀ ਬਾਹਮਣੀ
ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਇਹ ਕੰਮ ਕੰਪਲੀਟ ਹੋ ਕੇ ਕੰਪਲੀਟ ਹੋ ਜਾਣਾ।
ਐਮਐਲਏ ਸਾਹਿਬ, ਜਿਹੜੀ ਬਾਹਮਣੀ ਵਾਲੀ ਚੁੰਗੀ ਦੇ ਸੜਕ ਖਰਾਬ।
ਬਾਵਨੀ ਵਾਲੀ ਚੁੰਗੀ ਦੀ ਤੁਹਾਨੂੰ ਮੁਬਾਰਕਬਾਦ। ਤਕਰੀਬਨ ਨੌਂ ਕਰੋੜ ਉਨੱਤੀ ਲੱਖ ਰੁਪਏ ਨਾਲ ਬਾਹਮਣੀ ਵਾਲੇ ਰੋਡ ਤੋਂ ਲੈ ਕੇ, ਚੁੰਗੀ ਤੋਂ ਲੈ ਕੇ ਪੂਰਨ ਪੱਟੀ ਤੱਕ ਉਹ ਅਸੀਂ ਪਾਸ ਕਰਤੀ ਹੈ। ਔਰ ਰਿਪੇਅਰ ਵਰਕ ਜੀ ਫਿਰ ਮੈਂ ਦੱਸਿਆ ਨਹੀਂ ਸ਼ਾਰਟ, ਮੈਂ ਤੁਹਾਨੂੰ ਤਾਂ ਦੱਸ ਦਿੰਦਾ। ਔਰ ਦੂਸਰੀ ਜਿਹੜੀ ਲੱਖੇ ਵਾਲੀ ਰੋਡ ਹੈ, ਵੈਰੋਕੀ ਵਾਲੀ ਰੋਡ, ਉਹਦੀ ਬਾਰਾਂ ਕਰੋੜ ਬਾਰਾਂ ਲੱਖ ਦੀ ਲਾਗਤ ਨਾਲ ਉਹ ਵੀ ਤਕਰੀਬਨ ਮੋਟੀ ਸੜਕ ਬਣ ਕੇ ਤਿਆਰ ਹੋ ਕੇ ਦਿਆਂਗੇ ਤੁਹਾਨੂੰ। ਇਕੱਤੀ ਮਾਰਚ ਤੱਕ ਕੋਈ ਤੁਹਾਡੀ ਇਹੋ ਜਿਹੀ ਸੜਕ ਨਹੀਂ ਹੋਊਗੀ ਜਿਹਦਾ ਰਿਪੇਅਰ ਵਰਕ ਪੈਂਡਿੰਗ ਹੋਊਗਾ। ਹਾਂ, ਜਿਨ੍ਹਾਂ ਦਾ ਟਾਈਮ ਪੀਰੀਅਡ ਪੂਰਾ ਨਹੀਂ ਹੋਇਆ ਸੀ ਪੰਜ ਸਾਲ, ਛੇ ਸਾਲ, ਉਹ ਸਾਡੀ ਇੱਕ ਆਲਮਕੀ ਵਾਲੀ ਰੋਡ ਹੈ, ਉਹ ਇੱਕ ਰੋਡ, ਦੋ ਸਾਡੇ ਪੰਜ ਸੱਤ ਰੋਡ ਆ ਜਿਹੜੀ ਤਕਰੀਬਨ ਇਹਦੇ ਚੋਂ ਰਹਿ ਗਈਆਂ, ਉਹ ਇਕੱਤੀ ਮਾਰਚ ਤੱਕ ਉਹਨਾਂ ਦਾ ਪੰਜ ਸਾਲ ਜਾਂ ਛੇ ਸਾਲ ਜਿਹੜਾ ਉਹਦਾ ਟੈਨਿਓਰ ਹੁੰਦਾ, ਉਹ ਪੂਰਾ ਹੋ ਜਾਊਗਾ। ਉਸ ਤੋਂ ਬਾਅਦ ਕੋਈ ਨਹੀਂ ਰਹੇਗਾ।
ਇੱਕ ਜਿਹੜਾ ਐਮਐਲਏ ਸਾਹਿਬ ਆ ਡਿਵਾਈਡਰ ਆਪਣਾ ਸ਼ਹਿਰ ਦੇ ਵਿੱਚ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ, ਇਹ ਐਂਗਲਾਂ ਬੜੀਆਂ ਟੁੱਟੀਆਂ ਵਿੱਚੋਂ ਵਿੱਚੋਂ।
ਜੀ। ਡਿਵਾਈਡਰ ਦੇ ਵੀ ਬੜੀ ਜਲਦੀ ਤੁਹਾਨੂੰ ਮੁਬਾਰਕਬਾਦ ਦਿੰਦੇ ਹਾਂ। ਤਕਰੀਬਨ ਫਾਜ਼ਿਲਕਾ ਫਿਰੋਜ਼ਪੁਰ ਜਿਹੜੀ ਰੋਡ ਹੈ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪਰਸੋਂ ਸਾਡੀ ਮੀਟਿੰਗ ਹੈ ਮੰਤਰੀ ਸਾਹਿਬ ਨਾਲ। ਸਾਰੀ ਰੋਡ ਅਸੀਂ ਤੁਹਾਨੂੰ ਸੋਚਿਆ ਸੀ ਵੀ ਜੀ ਸੈਂਟਰ ਗਵਰਨਮੈਂਟ ਨਾਲ ਰਿਕੁਐਸਟ ਕਰੋ ਜੇ ਵਨ ਵੇ ਬਣਾ ਦਿੱਤਾ ਜਾਵੇ, ਪਰ ਜੇ ਨਹੀਂ ਬਣਾਉਂਦੇ ਤਾਂ ਫਿਰ ਪੰਜਾਬ ਸਰਕਾਰ ਆਪਦੇ ਵੱਲੋਂ ਪ੍ਰੋਪਰ ਇੱਕ ਵਾਰੀ ਦੁਬਾਰਾ ਪੀਸੀ ਪਾ ਕੇ ਸੜਕ ਦੀ ਮੁਰੰਮਤ ਕਰ ਦਿੱਤੀ ਜਾਵੇ, ਤਾਂ ਕਿ ਉਹਨਾਂ ਨੂੰ ਕੋਈ ਦੁਬਾਰਾ ਦਿੱਕਤ ਨਾ ਆਵੇ ਸਾਡੇ ਜਿਹੜੇ, ਕਿਉਂਕਿ ਸਭ ਤੋਂ ਵੱਡਾ ਟ੍ਰੈਫਿਕ ਇਸ ਰੋਡ ਤੇ ਹੈ ਪੂਰੇ ਪੰਜਾਬ 'ਚ, ਫਾਜ਼ਿਲਕਾ ਟੂ ਫਿਰੋਜ਼ਪੁਰ ਰੋਡ ਤੇ।
ਜੀ।
ਔਰ ਆਪਣਾ ਇੱਕ ਮਹੀਨੇ ਬਾਅਦ ਬਾਈਪਾਸ ਸਟਾਰਟ ਹੋ ਜਾਏਗਾ, ਆਪਾਂ ਨੂੰ ਉਹਦਾ ਬਹੁਤ ਬੈਨੀਫਿਟ ਮਿਲੇਗਾ। ਔਰ ਸੈਕੰਡਲੀ ਪਰਸੋਂ ਤੱਕ ਮੈਨੂੰ ਉਮੀਦ ਹੈ ਕਿ ਜਿਹੜੀ ਫਾਜ਼ਿਲਕਾ ਫਿਰੋਜ਼ਪੁਰ ਰੋਡ ਹੈ, ਉਹ ਵੀ ਸੈਂਕਸ਼ਨ ਹੋ ਕੇ ਆਪਾਂ ਜਲਦੀ ਉਹਦੀ
ਜਿਹੜੇ ਇਹ ਨੱਬੇ ਇਕਾਨਵੇਂ ਤੁਸੀਂ ਸੜਕਾਂ ਕਹਿ ਰੋਡਸ ਆਈਆਂ, ਇਹਨਾਂ ਨੂੰ ਇਕੱਤੀ ਮਾਰਚ ਤੱਕ ਕੰਪਲੀਟ ਕਰ ਦਿੱਤਾ ਜਾਏਗਾ। ਕਿਤੇ ਕੰਮ ਦੇ ਵਿੱਚ ਜਲਦਬਾਜ਼ੀ ਕਰਕੇ ਇਹ ਨਾ ਹੋਵੇ ਵੀ ਇੰਨਾ ਪੈਸਾ ਵੀ ਆਇਆ, ਇੰਨੇ ਤੁਸੀਂ ਮਿਹਨਤ ਵੀ ਕੀਤੀ ਹੈ, ਕਿ ਠੇਕੇਦਾਰ ਜਲਦੀ ਜਲਦੀ ਚ ਬਣਾ ਕੇ ਚੱਲ ਜਾਣ ਤੇ ਲੋਕਾਂ ਨੂੰ ਉਨੀ ਸਹੂਲਤ ਨਾ ਮਿਲੇ ਜੋ ਤੁਹਾਡਾ ਪਲਾਨ ਹੈ।
ਇਹਦੇ 'ਚ ਮੈਂ ਆਪਦੇ ਮੁੱਖ ਮੰਤਰੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਪੈਸ਼ਲ ਟਾਸਕ ਟੀਮ ਬਣਾਈ, ਚੈਕਿੰਗ ਟੀਮ।
ਔਰ ਜਿਹੜੀਆਂ ਚਾਰ ਸਾਲ ਇਹਦੇ ਵਿੱਚ ਉਹਦੀ ਮੇਨਟੇਨੈਂਸ ਠੇਕੇਦਾਰ ਨੇ ਕਰਕੇ ਦੇਣੀ ਹੈ। ਜੇ ਕੋਈ ਗਲਤ ਕੰਮ ਕਰੂਗਾ, ਮੇਨਟੇਨ ਵੀ ਉਹੀ ਕਰਕੇ ਦੇਊਗਾ।
ਜੀ।
ਪਹਿਲੀ ਗੱਲ ਤਾਂ ਲਿਹਾਜ਼ ਹੋਣਾ ਨਹੀਂ। ਤੁਸੀਂ ਵੇਖੋ, ਰੋਜ਼ ਕੋਈ ਜੇਈ ਸਸਪੈਂਡ ਹੁੰਦਾ, ਕੋਈ ਐਸਡੀਓ ਸਸਪੈਂਡ ਹੁੰਦਾ, ਐਕਸੀਅਨ ਤੱਕ ਵੀ ਕੋਈ ਨਹੀਂ ਬਖਸ਼ਿਆ ਗਿਆ। ਪਰ ਜੇ ਕੋਈ ਠੇਕੇਦਾਰ ਇਹੋ ਜਿਹੀ ਕੁਤਾਹੀ ਕਰਦਾ ਤਾਂ ਲਿਹਾਜ਼ ਹੋਣਾ ਨਹੀਂ। ਇਕੱਤੀ ਮਾਰਚ ਤੱਕ ਕੰਪਲੀਟ ਸੀ, ਉਹਨਾਂ ਤੋਂ ਸਰਟੀਫਿਕੇਟ ਲੈਣਾ ਪ੍ਰੋਪਰ ਕੰਪਲੀਟ ਕਰਕੇ। ਹਾਂ, ਜੇ ਕੋਈ ਦਿੱਕਤ ਆਉਂਦੀ ਹੈ ਤਾਂ ਚਾਰ ਸਾਲ ਦੀ ਰਿਪੇਅਰ ਵਰਕ ਠੇਕੇਦਾਰ ਦੀ ਜ਼ਿੰਮੇਵਾਰੀ ਬਣਦੀ ਹੈ ਰਿਪੇਅਰ ਕਰਾ ਕੇ।
ਕੁੱਲ ਲਾਗਤ ਕਿੰਨੀ ਹੈ ਜੀ, ਲਾਸਟ ਸਵਾਲ?
ਇੱਕ ਸੌ ਤੇਈ ਕਰੋੜ ਛਿਆਨਵੇਂ ਲੱਖ ਰੁਪਇਆ, ਤਕਰੀਬਨ ਇੱਕ ਸੌ ਚੌਵੀ ਕਰੋੜ ਰੁਪਇਆ ਸਿਰਫ ਆ ਤਿੰਨ ਮਹੀਨਿਆਂ 'ਚ ਮੁੱਖ ਮੰਤਰੀ ਪੰਜਾਬ ਨੇ ਜਲਾਲਾਬਾਦ ਨੂੰ ਦਿੱਤਾ। ਇਸ ਤੋਂ ਪਿਛਲੇ ਸਾਲ ਆਪਾਂ ਨੂੰ ਇਕੱਤੀ ਔਰ ਬਾਈ ਤਰਵੰਜਾ, ਤਰਵੰਜਾ ਔਰ ਚੌਦਾਂ, ਤਕਰੀਬਨ ਅਠਾਹਠ ਉਣੱਤਰ ਲੱਖ ਰੁਪਇਆ ਆਪਾਂ ਨੂੰ ਪਿਛਲੇ ਸਾਲ ਮਿਲਿਆ ਸੀ ਔਰ ਇੱਕ ਸੌ ਤੇਈ ਕਰੋੜ, ਇੱਕ ਸੌ ਚੌਵੀ ਕਰੋੜ ਰੁਪਇਆ ਇਸ ਸਾਲ ਆਪਾਂ ਨੂੰ ਇਕੱਤੀ ਮਾਰਚ ਤੱਕ ਮਿਲਿਆ। ਇਸ ਤੋਂ ਬਾਅਦ ਆਪਾਂ ਨੂੰ ਇੰਨੇ ਹੀ ਪੈਸੇ ਹੋਰ ਮਿਲਣਗੇ ਜੇ ਨਵੀਆਂ ਸੜਕਾਂ ਉਹਦੇ 'ਚ ਨਵੀਆਂ ਦੇ।
ਧੰਨਵਾਦ।
ਧੰਨਵਾਦ, ਧੰਨਵਾਦ।
Thank you ਜੀ।